ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਆਪਾਂ ਕੋਈ ਵੀ ਟੈਬਲੇਟ, ਕੈਪਸੂਲ ਜਾਂ ਆਪਾਂ ਇੰਜੈਕਸ਼ਨ ਲੈਂਦੇ ਹਾਂ ਤਾਂ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ। ਦੇਖੋ, ਇਹ ਵੀਡੀਓ ਦਾ ਮਕਸਦ ਤੁਹਾਨੂੰ ਮੈਡੀਕਲ ਐਡਵਾਈਸ ਨਹੀਂ ਦੇਣਾ। This video does not endorses any medical advice. This is for educational purpose. Self medication is very dangerous. ਉਹਦੇ ਲਈ ਆਪਣੇ ਡਾਕਟਰ ਨੂੰ ਦਿਖਾਓ ਅਗਰ ਕੋਈ ਬਿਮਾਰੀ ਹੈ। ਦੋਸਤੋ, ਇੱਕ ਗੱਲ ਯਾਦ ਰੱਖੋ ਕਿ ਹਰ ਦਵਾਈ ਦੇ ਨਾਲ ਤੁਸੀਂ ਦੇਖੋਗੇ, ਜਿਵੇਂ ਪੈਰਾਸੀਟਾਮੋਲ ਲਿਖਿਆ ਤਾਂ ਆਈਪੀ ਲਿਖਿਆ ਹੋਏਗਾ ਜਾਂ ਬੀਪੀ ਲਿਖਿਆ ਹੋਏਗਾ ਜਾਂ ਤੁਹਾਨੂੰ ਉੱਥੇ ਲਿਖਿਆ ਹੋਏਗਾ ਐਨਐਫ ਜਾਂ ਯੂਐਸਪੀ ਲਿਖਿਆ ਹੋਏਗਾ। ਇਹਨਾਂ ਦਾ ਕੀ ਮਤਲਬ ਹੈ? ਅਫੀਸ਼ੀਅਲੀ ਇਹਨਾਂ ਦਾ ਮਤਲਬ ਹੈਗਾ ਕਿ ਜਿਹੜੇ ਗ੍ਰੰਥ ਤੇ ਅਫੀਸ਼ੀਅਲ ਸਟੈਂਡਰਡਸ ਨੂੰ ਮੰਨਦੇ ਆ, ਕਿਉਂਕਿ ਜਿਹੜਾ ਵੀ ਕੋਈ ਪੈਰਾਮੀਟਰ ਹੈ, ਜਿਵੇਂ ਮਾਪਿਓ ਸਾਡਾ ਪੈਰਾਮੀਟਰ ਹੈ ਕਿ ਅਸੀਂ ਮਾਪਿਓ ਵਰਗਾ ਬਣਨਾ, ਆਪਣੇ ਗੁਰੂ ਵਰਗਾ ਬਣਨਾ, ਆਪਾਂ 100 ਚੋਂ ਨੰਬਰ ਲੈਣੇ ਆ, ਇਹ ਆਈਡੀਅਲ ਹੈ। ਇਸ ਤਰ੍ਹਾਂ ਹੀ ਆਈਡੀਅਲ ਅਫੀਸ਼ੀਅਲ ਗਜ਼ਟ ਨੂੰ ਇੰਡੀਅਨ Pharmacopoeia ਆਈਪੀ ਜਾਂ ਬ੍ਰਿਟਿਸ਼ Pharmacopoeia ਬੀਪੀ ਆਖਦੇ ਹਨ। ਤਾਂ ਦੋਸਤੋ, ਤੁਸੀਂ ਹਰ ਦਵਾਈ ਦੇ ਪਿੱਛੇ ਉਹਦੇ ਸਟੈਂਡਰਡ ਨੂੰ ਮਿੱਥਣ ਵਾਲਾ ਦੇਖੋਗੇ। ਮੈਂ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗਾ। ਆ ਤੁਸੀਂ ਨੀਚੇ ਦੇਖੋ ਤਾਂ ਹਰ ਦਵਾਈ ਦੇ ਵਿੱਚ ਕਿਤੇ ਨਾ ਕਿਤੇ ਲਿਖਿਆ ਹੁੰਦਾ, ਤਾਂ ਉਸ ਗ੍ਰੰਥ ਜਾਂ ਅਫੀਸ਼ੀਅਲ ਗਜ਼ਟ ਦੇ ਸਟੈਂਡਰਡ ਤੇ ਪਿਉਰਿਟੀ ਟੈਸਟ ਦੇ ਮੁਤਾਬਕ ਉਹ ਚੀਜ਼ ਹੋਣੀ ਚਾਹੀਦੀ ਹੈ। ਤਾਂ ਨੌਲੇਜ ਦੀ ਕਿਤੇ ਵੀ ਜ਼ਿੰਦਗੀ ਦੇ ਵਿੱਚ ਕਮੀ ਨਹੀਂ ਹੈ। ਇੰਟਰਨੈਟ ਭਰਿਆ ਹੋਇਆ ਅੱਛੀ ਤੇ ਬੁਰੀਆਂ ਗੱਲਾਂ ਦਾ। ਤੁਸੀਂ ਮਾਈਂਡ ਨੂੰ ਦੱਸਣਾ ਹੈ ਕਿ ਕਿਹੜੀ ਚੀਜ਼ ਤੁਸੀਂ ਖਿੱਚਣੀ ਹੈ, ਐਬਜ਼ੌਰਬ ਕਰਨੀ ਹੈ ਤੇ ਕਿਹੜੀ ਰਿਜੈਕਟ ਕਰਨੀ ਹੈ। ਕੰਨ ਦੋ, ਅੱਖਾਂ ਦੋ ਹੈ, ਇਸੇ ਕਰਕੇ ਦੇਖੋ ਦੋਸਤੋ ਧਿਆਨ ਨਾਲ। Baba Deep Singh IndoAmerican Institute, personal support worker, pharmacy assistant, BVoc courses, MLT, X-ray OT, cardiac care, MPHW, health care courses ਤੇ ਨਾਨ ਹੈਲਥ ਕੋਰਸਿਸ ਲਈ ਸਾਨੂੰ ਜਰੂਰ ਮਿਲੋ। ਤੇ ਜਿੱਥੇ ਵੀ ਤੁਹਾਨੂੰ ਸਟੱਡੀ ਗੈਪ ਲਈ ਪ੍ਰੋਬਲਮ ਆ ਰਹੀ ਹੈ, ਜਸਟੀਫਾਈ ਕਰਨ ਲਈ ਸਾਨੂੰ ਮਿਲੋ। ਏਜੰਟ ਨਹੀਂ ਆ ਤਾਂ ਕਮ ਸੇ ਕਮ ਐਜੂਕੇਟਰ ਦੇ ਬਹਾਨੇ ਤੁਹਾਡੀ ਨਈਆ ਤਾਰ ਸਕਦੇ ਆ। ਚਾਹੇ ਕੋਈ ਟੂਰਿਸਟ ਵੀਜ਼ਾ ਹੋਵੇ, ਉਹਦੇ ਵਿੱਚ ਐਨਓਸੀ ਕਿਵੇਂ ਲਿਖੀ ਦੀ ਹੈ ਜਾਂ ਲਿਖਵਾਈ ਦੀ ਹੈ ਤੇ ਕਿਵੇਂ ਆਪਣੀ ਆਈਟਨਰੀ ਡਿਜ਼ਾਈਨ ਕਰਨੀ ਹੈ। ਆਓ ਦੇਖੀਏ ਦੋਸਤੋ, ਪਹਿਲਾਂ ਆਪਣੇ ਮੁੱਦੇ ਦੀ ਗੱਲ ਕਰੀਏ। ਇਹ ਦੇਖੋ ਤੁਸੀਂ ਇਹਦੇ ਉੱਤੇ, ਆਹ ਦੇਖੋ, ਸੈਫਟ੍ਰਾਇਆਕਸੋਨ ਇੰਜੈਕਸ਼ਨ, ਅੱਗੇ ਆਈਪੀ ਲਿਖਿਆ। ਆਈਪੀ ਦਾ ਕੀ ਮਤਲਬ ਹੈ? ਇੰਡੀਅਨ Pharmacopoeia, ਠੀਕ ਹੈ, ਉਹਦੇ ਸਟੈਂਡਰਡ ਮੁਤਾਬਕ ਹੈ। ਮੈਟਫਾਰਮਿਨ ਹਾਈਡਰੋਕਲੋਰਾਈਡ ਡਾਇਬੀਟੀਜ਼ ਦੀ ਮੈਡੀਸਨ ਹੈ, ਤਾਂ ਆਈਪੀ ਲਿਖਿਆ ਹੈਗਾ। ਉਸ ਤੋਂ ਉੱਪਰ ਮਾਇਓ ਇਨੋਸਿਟੋਲ, ਬ੍ਰਿਟਿਸ਼ Pharmacopoeia, ਬੀਪੀ ਲਿਖਿਆ ਹੈਗਾ।